ਮਾਈ ਬਿਸ਼ਨੋ ਬਰਾਂਡੇ ਵਿੱਚ ਪਏ ਮੰਜੇ 'ਤੇ ਪਈ ਹੋਈ ਸੀ। ਘਰ ਵਾਲੇ ਦੀ ਮੌਤ ਤੋਂ ਬਾਅਦ ਬਿਸ਼ਨੋ ਬਿਲਕੁਲ ਇਕੱਲੀ ਹੋ ਗਈ ਸੀ। ਕਹਿਣ ਨੂੰ ਤਾਂ ਉਸ ਦੇ ਦੋ ਪੁੱਤਰ ਸਨ, ਦੋਨੇ ਹੀ ਵਿਆਹੇ ਹੋਏ ਸਨ ਅਤੇ ਦੋਨਾਂ ਦੇ ਬੱਚੇ ਵੀ ਸਕੂਲ ਜਾਣ ਲੱਗ ਪਏ ਸਨ। ਘਰ ਵਿੱਚ ਸਾਰੇ ਆਪਣਾ ਖਿਆਲ ਖੁਦ ਰੱਖ ਸਕਦੇ ਸਨ। ਬਸ ਜੇ ਘਰ ਵਿੱਚ ਕਿਸੇ ਨੂੰ ਸਹਾਰੇ ਦੀ ਜ਼ਰੂਰਤ ਸੀ ਤਾਂ ਉਹ ਸੀ ਬਿਸ਼ਨ ਕੌਰ। ਉਸ ਦੀ ਉਮਰ ਦੇ ਨਾਲ-ਨਾਲ ਅੱਖਾਂ ਦੀ ਰੋਸ਼ਨੀ ਤੇ ਸਰੀਰ ਦੀ ਤਾਕਤ ਵੀ ਘਟਦੀ ਜਾ ਰਹੀ ਸੀ ਤੇ ਫਿਰ ਇਹ ਤਾਂ ਕੁਦਰਤ ਦਾ ਨਿਯਮ ਹੈ ਕਿ ਜਦੋਂ ਨਵੀਂ ਪੀੜ੍ਹੀ ਵਿੱਚ ਜਵਾਨੀ ਅਤੇ ਸਰੀਰ ਵਿੱਚ ਤਾਕਤ ਵੱਧਦੀ ਹੈ ਤਾਂ ਬੁਢਾਪੇ ਵਿੱਚ ਵਿਅਕਤੀ ਸਮੇਂ ਦੇ ਨਾਲ-ਨਾਲ ਕਮਜ਼ੋਰ ਤੇ ਲਾਚਾਰ ਹੁੰਦਾ ਜਾਂਦਾ ਹੈ। ਅਜਿਹਾ ਹੀ ਉਸ ਨਾਲ ਹੋ ਰਿਹਾ ਸੀ। ਪਰ ਇਸ ਪੀੜ੍ਹੀ ਵਿੱਚ ਆਈ ਦੂਰੀ ਇੰਨੀ ਜ਼ਿਆਦਾ ਹੋ ਜਾਵੇਗੀ, ਇਹ ਤਾਂ ਕਦੇ ਬਿਸ਼ਨ ਕੌਰ ਨੇ ਸੋਚਿਆ ਤੱਕ ਨਹੀਂ ਸੀ। ਕਿ ਨਾ ਤਾਂ ਉਹਨਾਂ ਦੇ ਬੱਚੇ ਉਸ ਦਾ ਇਕੱਲਾਪਨ ਦੇਖਣਗੇ ਤੇ ਨਾ ਹੀ ਉਹਨਾਂ ਦੇ ਹੰਝੂ ਉਹਨਾਂ ਦੇ ਬੱਚੇ ਦੇਖਣਗੇ। ਇਹ ਤਾਂ ਕਦੇ ਬਿਸ਼ਨ ਕੌਰ ਨੇ ਸੋਚਿਆ ਤੱਕ ਨਹੀਂ ਸੀ। ਪਰ ਹੁਣ ਉਹਨਾਂ ਦੇ ਬਰਦਾਸ਼ਤ ਕਰਨ ਦੀ ਹੱਦ ਪਾਰ ਹੋ ਚੁੱਕੀ ਸੀ, ਕਿਉਂਕਿ ਨਾ ਤਾਂ ਕੋਈ ਸਮੇਂ ਸਿਰ ਖਾਣਾ ਦੇਣ ਆਉਂਦਾ ਸੀ ਤੇ ਨਾ ਹੀ ਕੋਈ ਉਸ ਤੋਂ ਉਸ ਦਾ ਹਾਲ-ਚਾਲ ਪੁੱਛਦਾ ਸੀ। ਸਭ ਬਰਾਂਡੇ ਵਿੱਚੋਂ ਆਉਂਦੇ ਜਾਂਦੇ ਰਹਿੰਦੇ, ਪਰ ਆਪਣੀ ਬਜ਼ੁਰਗ ਮਾਂ ਕੋਲ ਬੈਠਣ ਦਾ ਨਾ ਤੇ ਉਹਨਾਂ ਦੇ ਪੁੱਤਰਾਂ ਕੋਲ ਸਮਾਂ ਸੀ ਤੇ ਨਾ ਹੀ ਨੂੰਹਾਂ ਕੋਲ। ਫਿਰ ਪੋਤੇ-ਪੋਤਰੀਆਂ ਤੋਂ ਤਾਂ ਉਮੀਦ ਹੀ ਕੀ ਰੱਖਣੀ ਸੀ, ਆਖਰ ਉਹ ਵੀ ਤਾਂ ਆਪਣੇ ਹੀ ਮਾਂ-ਪਿਓ ਦੀ ਔਲਾਦ ਸੀ। ਇੰਨਾ ਭਰਿਆ ਪਰਿਵਾਰ, ਪਰ ਉਹ ਫਿਰ ਵੀ ਬਿਲਕੁਲ ਇਕੱਲੀ ਸੀ। ਕਦੇ-ਕਦਾਈਂ ਉਹ ਗੁਆਂਢਣ ਦੇ ਨਾਲ ਬਾਹਰ ਗਲੀ ਵਿੱਚ ਖੜ੍ਹ ਜਾਂਦੀ ਤਾਂ ਫਿਰ ਉਸ ਨਾਲ ਗੁਰਦੁਆਰੇ ਚਲੀ ਜਾਂਦੀ ਤਾਂ ਥੋੜ੍ਹਾ ਸਮਾਂ ਲੰਘ ਜਾਂਦਾ, ਨਹੀਂ ਤਾਂ ਸੁੰਨਾ ਘਰ ਉਸ ਨੂੰ ਖਾਣ ਨੂੰ ਆਉਂਦਾ। ਇੱਕ ਦਿਨ ਗੁਰਦੁਆਰੇ ਵਿੱਚ ਉਸ ਨੂੰ ਆਪਣੀ ਇੱਕ ਪੁਰਾਣੀ ਸਹੇਲੀ ਮਿਲੀ। ਉਸ ਨਾਲ ਉਹ ਆਪਣੇ ਦਿਲ ਦੀਆਂ ਗੱਲਾਂ ਕਰ ਲਿਆ ਕਰਦੀ ਸੀ। ਉਸ ਨੇ ਪੁੱਛਿਆ ਕਿ ਤੇਰਾ ਤਾਂ ਪੂਰਾ ਖੁਸ਼ਹਾਲ ਪਰਿਵਾਰ ਹੈ, ਫਿਰ ਤੇਰੀ ਇਹ ਹਾਲਤ ਕਿਉਂ? ਬਿਸ਼ਨ ਕੌਰ ਨੇ ਉਸ ਨੂੰ ਦੱਸਿਆ ਕਿ ਜਦੋਂ 6 ਮਹੀਨੇ ਪਹਿਲਾਂ ਉਸ ਦੇ ਘਰ ਵਾਲੇ ਦੀ ਮੌਤ ਹੋਈ ਸੀ ਤਾਂ ਉਸ ਦੇ ਪੁੱਤਰ ਤੇ ਨੂੰਹਾਂ ਨੇ ਸ਼ੁਰੂ-ਸ਼ੁਰੂ ਵਿੱਚ ਬਹੁਤ ਸੇਵਾ ਕੀਤੀ ਸੀ। ਫਿਰ ਨੂੰਹ ਪੁੱਤਰ ਕਹਿਣ ਲੱਗੇ ਕਿ ਮਾਂ, ਆਪਣੇ ਦੋ ਕਮਰੇ ਹਨ, ਇਹਨਾਂ ਦੋ ਕਮਰਿਆਂ ਵਿੱਚ ਸਾਰਿਆਂ ਦਾ ਗੁਜ਼ਾਰਾ ਨਹੀਂ ਹੋ ਸਕਦਾ। ਹੁਣ ਤਾਂ ਬੱਚੇ ਵੀ ਵੱਡੇ ਹੋ ਰਹੇ ਹਨ, ਉਹਨਾਂ ਨੂੰ ਵੀ ਅਲੱਗ ਕਮਰਾ ਚਾਹੀਦਾ ਹੈ। ਕਦੋਂ ਤੱਕ ਅਸੀਂ ਇੱਕ ਕਮਰੇ ਵਿੱਚ ਗੁਜ਼ਾਰਾ ਕਰਾਂਗੇ? ਡੈਡੀ ਤਾਂ ਕੁਝ ਕਰਨ ਤੋਂ ਪਹਿਲਾਂ ਹੀ ਰੱਬ ਨੂੰ ਪਿਆਰੇ ਹੋ ਗਏ। ਹੁਣ ਤਾਂ ਤੁਸੀਂ ਹੀ ਕੁਝ ਕਰ ਸਕਦੇ ਹੋ। ਮੈਨੂੰ ਉਸ ਵਕਤ ਥੋੜ੍ਹੀ ਹੈਰਾਨੀ ਹੋਈ ਤੇ ਮੈਂ ਆਪਣੇ ਪੁੱਤਾਂ ਨੂੰ ਪੁੱਛਿਆ ਕਿ ਪੁੱਤ, ਮੈਂ ਕੀ ਕਰ ਸਕਦੀ ਹਾਂ? ਮੇਰੇ ਕੋਲ ਤਾਂ ਕੁਝ ਵੀ ਨਹੀਂ। ਤਾਂ ਉਦੋਂ ਮੇਰੇ ਵੱਡੇ ਪੁੱਤਰ ਸੁਖਚੈਨ ਨੇ ਕਿਹਾ ਕਿ ਮੰਮੀ, ਪਾਪਾ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਤੁਹਾਡੇ ਨਾਮ ਕਰ ਦਿੱਤੀ ਹੈ ਤੇ ਹੁਣ ਹਰੇਕ ਚੀਜ਼ ਦੀ ਮਾਲਕ ਤੁਸੀਂ ਹੋ। ਤੁਸੀਂ ਚਾਹੋ ਤਾਂ ਥੋੜ੍ਹੀ ਜਿਹੀ ਜ਼ਮੀਨ ਵੇਚ ਕੇ ਇਹ ਘਰ ਬਣਵਾ ਸਕਦੇ ਹੋ। ਘਰ ਦਾ ਉੱਪਰ ਵਾਲਾ ਪੋਰਸ਼ਨ ਬਣਾ ਲਵਾਂਗੇ, ਠੀਕ ਰਹੇਗਾ, ਤੁਸੀਂ ਸਮਝ ਰਹੇ ਹੋ ਨਾ ਮੰਮੀ?
ਮੈਂ ਕੀ ਕਹਿ ਰਿਹਾ ਹਾਂ। ਗੁਰਭੇਜ ਬੋਲਿਆ, ਮਾਂ, ਬੱਚੇ ਵੀ ਵੱਡੇ ਹੋ ਰਹੇ ਹਨ ਤੇ ਜਗ੍ਹਾ ਵੀ ਬਹੁਤ ਘੱਟ ਹੈ ਤੇ ਜੇ ਘਰ ਕੋਈ ਮਹਿਮਾਨ ਆ ਜਾਣ ਤਾਂ ਜਗ੍ਹਾ ਘੱਟ ਹੋਣ ਕਾਰਨ ਬਹੁਤ ਸ਼ਰਮਿੰਦਾ ਹੋਣਾ ਪਵੇਗਾ। ਮੈਂ ਉਹਨਾਂ ਦੀ ਗੱਲ ਮੰਨ ਲਈ ਤੇ ਪਿੰਡੋਂ ਜ਼ਮੀਨ ਦਾ ਅੱਧਾ ਹਿੱਸਾ ਵੇਚ ਕੇ ਉਹਨਾਂ ਨੂੰ ਪੈਸੇ ਦੇ ਦਿੱਤੇ ਤੇ ਕਿਹਾ, ਜਿਵੇਂ ਠੀਕ ਲੱਗੇ ਉਸੇ ਤਰ੍ਹਾਂ ਘਰ ਬਣਾ ਲਵੋ। ਪੁੱਤਾਂ ਨੇ ਉੱਪਰ ਦੋ ਮੰਜ਼ਲੀ ਘਰ ਬਣਾ ਲਿਆ। ਫਿਰ ਇੱਕ ਦਿਨ ਉਹ ਮੇਰੇ ਪੋਤੇ ਨੂੰ ਨਾਲ ਲੈ ਕੇ ਮੇਰੇ ਕੋਲ ਬੈਠ ਗਏ ਤੇ ਬੋਲੇ, ਮਾਂ, ਤੁਹਾਡੀ ਸਿਹਤ ਠੀਕ ਨਹੀਂ ਰਹਿੰਦੀ ਤੇ ਜ਼ਮੀਨ ਜਾਇਦਾਦ ਦਾ ਕੰਮ ਵੀ ਕੀ ਤੁਹਾਨੂੰ, ਤੇ ਬੁਢਾਪੇ ਵਿੱਚ ਤੁਸੀਂ ਜ਼ਮੀਨ ਕੀ ਕਰੋਗੇ? ਬਸ ਹੁਣ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਆਪਣੇ ਬੱਚਿਆਂ ਨੂੰ ਦੇ ਦਿਓ, ਫਿਰ ਆਰਾਮ ਨਾਲ ਆਪਣੀ ਨੂੰਹਾਂ ਕੋਲ ਬੈਠ ਕੇ ਸੇਵਾ ਕਰਵਾਓ, ਆਰਾਮ ਨਾਲ ਮੰਜੇ 'ਤੇ ਬੈਠ ਕੇ ਹੁਕਮ ਚਲਾਓ। ਮੈਂ ਕਿਹਾ, ਤੂੰ ਕੀ ਕਹਿ ਰਿਹਾ ਹੈ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਤਾਂ ਮੇਰੇ ਛੋਟੇ ਪੁੱਤ ਨੇ ਆਪਣੇ ਬੇਟੇ ਨੂੰ ਮੇਰੇ ਸਾਹਮਣੇ ਲਿਆ ਕੇ ਕਹਿੰਦਾ, ਮੰਮੀ, ਕੱਲ੍ਹ ਇਸ ਦਾ ਜਨਮਦਿਨ ਹੈ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਨੂੰ ਕੋਈ ਅਜਿਹਾ ਤੋਹਫ਼ਾ ਦਿਓ ਜੋ ਕਿਸੇ ਨੇ ਨਾ ਦਿੱਤਾ ਹੋਵੇ ਤੇ ਨਾ ਹੀ ਕੋਈ ਦੇ ਸਕੇ। ਮੈਂ ਉਸ ਨੂੰ ਪੁੱਛਿਆ, ਹਾਂ ਪੁੱਤ, ਮੈਂ ਆਪਣੇ ਪੋਤੇ ਲਈ ਬਹੁਤ ਕੁਝ ਕਰਨਾ ਚਾਹੁੰਦੀ ਹਾਂ, ਪਰ ਮੈਂ ਕੀ ਕਰ ਸਕਦੀ ਹਾਂ, ਮੈਂ ਤਾਂ ਕੋਈ ਚੰਗਾ ਤੋਹਫ਼ਾ ਵੀ ਨਹੀਂ ਦੇ ਸਕਦੀ। ਤਾਂ ਵੱਡਾ ਸੁਖਚੈਨ ਬੋਲਿਆ ਕਿ ਮੰਮੀ, ਸਿਰਫ ਤੁਸੀਂ ਹੋ ਜੋ ਇਹਨਾਂ ਨੂੰ ਉਹ ਤੋਹਫ਼ੇ ਦੇ ਸਕਦੇ ਹੋ ਜਿਸ ਦੇ ਲਈ ਇਹ ਦੋਨੋਂ ਇੱਥੇ ਆਏ ਹਨ। ਫਿਰ ਛੋਟਾ ਬੋਲਿਆ, ਸਾਫ਼-ਸਾਫ਼ ਦੱਸ ਮੰਮੀ ਨੂੰ ਕੀ ਕਹਿਣਾ ਹੈ। ਫਿਰ ਮੇਰੇ ਅੱਗੇ ਕਾਗਜ਼ ਕਰਦਾ ਹੋਇਆ ਛੋਟਾ ਬੋਲਿਆ, ਮੰਮੀ, ਤੁਸੀਂ ਬਸ ਕੁਝ ਨਹੀਂ ਕਰਨਾ, ਇਹਨਾਂ ਕਾਗਜ਼ਾਂ ਦੇ ਉੱਪਰ ਆਪਣਾ ਨਾਮ ਲਿਖ ਦਿਓ। ਸੁਖਚੈਨ ਦੇ ਪਾਪਾ ਦੇ ਹੁੰਦਿਆਂ ਮੈਂ ਕਦੇ ਕਿਤੇ ਕੋਈ ਦਸਤਖਤ ਨਹੀਂ ਕੀਤੇ ਸਨ ਤੇ ਨਾ ਹੀ ਕੁਝ ਜਾਣਦੀ ਸੀ, ਪਰ ਕਹਿੰਦੇ ਹਨ ਕਿ ਇਨਸਾਨ ਨੂੰ ਕੋਈ ਵੀ ਕਾਗਜ਼ 'ਤੇ ਦਸਤਖਤ ਕਰਨ ਤੋਂ ਪਹਿਲਾਂ ਇਹ ਪੁੱਛ ਲੈਣਾ ਚਾਹੀਦਾ ਹੈ ਕਿ ਉਹ ਕਿਸ ਬਾਰੇ ਵਿੱਚ ਹਨ, ਜੇ ਹੋ ਸਕੇ ਤਾਂ ਪੜ੍ਹ ਲੈਣਾ ਚਾਹੀਦਾ ਹੈ। ਕਿਉਂਕਿ ਅੱਜ ਕੱਲ੍ਹ ਧੋਖਾਧੜੀ ਬਹੁਤ ਹੋ ਰਹੀ ਹੈ। ਪਰ ਮੇਰੇ ਨਾਲ ਧੋਖਾ ਕਰਨ ਵਾਲਾ ਕੋਈ ਨਹੀਂ ਸੀ, ਮੇਰੇ ਬੱਚੇ ਹੀ ਤਾਂ ਸੀ। ਇਹ ਸੋਚ ਕੇ ਮੈਂ ਦਸਤਖਤ ਕਰ ਦਿੱਤੇ, ਪਰ ਫਿਰ ਮੈਂ ਸੋਚਿਆ ਕਿ ਇੱਕ ਵਾਰ ਪੁੱਛ ਲੈਂਦੀ ਹਾਂ ਕਿ ਕਿਸ ਚੀਜ਼ ਦੇ ਹਨ ਇਹ ਕਾਗਜ਼। ਮੇਰੇ ਪੁੱਛਣ 'ਤੇ ਵੱਡਾ ਬੇਟਾ ਹੱਸਦਾ ਹੋਇਆ ਬੋਲਿਆ, ਮੰਮੀ, ਇੱਥੇ ਲਿਖਿਆ ਹੋਇਆ ਹੈ ਕਿ ਪਿੰਡ ਵਾਲੀ ਜ਼ਮੀਨ ਤੁਸੀਂ ਆਪਣੇ ਦੋਨੋਂ ਪੁੱਤਾਂ ਦੇ ਨਾਮ ਕਰ ਰਹੇ ਹੋ। ਮੈਨੂੰ ਸੁਣ ਕੇ ਪਹਿਲਾਂ ਥੋੜ੍ਹਾ ਧੱਕਾ ਲੱਗਿਆ ਕਿ ਇਹਨਾਂ ਨੇ ਚਲਾਕੀ ਨਾਲ ਕਾਗਜ਼ ਉੱਪਰ ਮੇਰੇ ਦਸਤਖਤ ਕਰਵਾ ਲਏ, ਪਰ ਫਿਰ ਮੈਂ ਸੋਚਣ ਲੱਗੀ ਕਿ ਸੁਖਚੈਨ ਸਹੀ ਤਾਂ ਕਹਿੰਦਾ ਹੈ ਕਿ ਮੈਂ ਜ਼ਮੀਨ ਜਾਇਦਾਦ ਦਾ ਕਰਨਾ ਕੀ ਹੈ, ਮੇਰੇ ਜਾਣ ਤੋਂ ਬਾਅਦ ਸਭ ਕੁਝ ਇਹਨਾਂ ਦਾ ਹੀ ਤਾਂ ਹੈ ਤੇ ਪੋਤੇ ਵੀ ਮੇਰੇ ਆਪਣੇ ਹੀ ਹਨ, ਮੈਂ ਉਹਨਾਂ ਲਈ ਇੰਨਾ ਕੁ ਤਾਂ ਕਰ ਹੀ ਸਕਦੀ ਹਾਂ। ਹੁਣ ਆਰਾਮ ਨਾਲ ਰਹਾਂਗੀ ਤੇ ਦੋਨੋਂ ਨੂੰਹ ਪੁੱਤਾਂ ਤੋਂ ਸੇਵਾ ਕਰਵਾਵਾਂਗੀ। ਮੈਂ ਇੱਕ ਦਿਨ ਤੈਨੂੰ ਇੱਥੇ ਹੀ ਮਿਲੀ ਸੀ, ਉਹ ਉਸੇ ਦਿਨ ਦੀ ਗੱਲ ਹੈ। ਜਦੋਂ ਤੱਕ ਮੈਂ ਘਰ ਪਹੁੰਚੀ।
ਕੋਈ ਵੀ ਮੈਨੂੰ ਘਰ ਵਿੱਚ ਨਹੀਂ ਦਿਖਿਆ। ਇੱਕ ਵਾਰੀ ਮੈਂ ਘਬਰਾ ਗਈ ਤੇ ਬੱਚਿਆਂ ਨੂੰ ਆਵਾਜ਼ ਦਿੱਤੀ। ਬਹੁਤ ਦੇਰ ਬਾਅਦ ਵੱਡੀ ਨੂੰਹ ਚੀਕਦੀ ਹੋਈ ਬੋਲੀ, "ਕੀ ਗੱਲ ਹੈ? ਕੀ ਹੋਇਆ?" "ਅਸੀਂ ਉੱਪਰ ਹਾਂ, ਸਾਰਾ ਸਮਾਨ ਲੈ ਕੇ ਤੇ ਕੋਈ ਕੰਮ ਕਰ ਰਹੇ ਹਾਂ, ਇਸ ਲਈ ਸੁਣਿਆ ਨਹੀਂ।" ਮੈਂ ਕਿਹਾ, "ਚੱਲ ਕੋਈ ਗੱਲ ਨਹੀਂ ਧੀਏ, ਤੁਸੀਂ ਕੰਮ ਕਰ ਲਵੋ, ਮੈਂ ਹੀ ਉੱਪਰ ਆ ਜਾਂਦੀ ਹਾਂ।" ਮੈਂ ਜਿਵੇਂ ਹੀ ਉੱਪਰ ਪਹੁੰਚੀ, ਕਮਰੇ ਦੇ ਅੰਦਰ ਪੈਰ ਰੱਖਿਆ ਤਾਂ ਫਿਰ ਉਹ ਉੱਚੀ ਬੋਲ ਕੇ ਕਹਿਣ ਲੱਗੀ, "ਤੈਨੂੰ ਦਿਖਦਾ ਨਹੀਂ, ਸਾਰਾ ਘਰ ਗੰਦਾ ਕਰ ਦਵੇਂਗੀ, ਮੈਂ ਹੁਣੇ ਪੋਚਾ ਲਗਾਇਆ ਹੈ, ਪਹਿਲਾਂ ਸੁੱਕ ਤਾਂ ਜਾਣ ਦਿਓ ਅੰਦਰ ਨੂੰ।" ਮੈਂ ਕਿਹਾ, "ਧੀਏ, ਬਹੁਤ ਭੁੱਖ ਲੱਗੀ ਆ, ਕੁਝ ਖਾਣ ਨੂੰ ਦੇ ਦੇ।" "ਕੋਈ ਗੱਲ ਨਹੀਂ, ਮੈਨੂੰ ਪਤਾ ਤੂੰ ਸਫ਼ਾਈ ਕੀਤੀ ਆ, ਮੈਂ ਇੱਥੇ ਪੌੜੀਆਂ 'ਤੇ ਬੈਠ ਕੇ ਹੀ ਖਾ ਲੈਂਦੀ ਹਾਂ।" ਨੂੰਹ ਕਹਿੰਦੀ, "ਹਜੇ ਮੈਂ ਕੁਝ ਨਹੀਂ ਬਣਾਇਆ ਖਾਣ ਲਈ।" ਮੈਂ ਜਾ ਕੇ ਉੱਪਰ ਦੇਖਿਆ ਤੇ ਛੋਟੀ ਨੂੰਹ ਹੈ, ਤਾਂ ਮੈਂ ਕਿਹਾ, "ਧੀਏ, ਇੰਨੀਆਂ ਪੌੜੀਆਂ ਚੜ੍ਹ ਕੇ ਆਈ ਆਂ, ਪਹਿਲਾਂ ਹੀ ਮੇਰਾ ਸਾਹ ਫੁੱਲ ਗਿਆ, ਤੂੰ ਹੀ ਕੁਝ ਬਣਾ ਦੇ ਮੇਰੇ ਲਈ।" ਉਹ ਕਹਿੰਦੀ, "ਹਜੇ ਮੈਨੂੰ ਬਹੁਤ ਕੰਮ ਆ, ਮੈਨੂੰ ਇੱਕ ਕੰਮ ਥੋੜ੍ਹੀ ਆ ਕੱਲਾ ਰੋਟੀ ਬਣਾਉਣ ਦਾ, ਹੋਰ ਵੀ ਬਥੇਰੇ ਕੰਮ ਆ ਮੈਨੂੰ।" ਇੰਨਾ ਕਹਿ ਕੇ ਅੰਦਰ ਚਲੀ ਗਈ। ਉਸ ਨੇ ਮਨ੍ਹਾ ਤੇ ਨਹੀਂ ਕੀਤਾ, ਪਰ ਬੋਲੀ, "ਮੰਮੀ, ਹਜੇ ਤਾਂ ਮੈਂ ਕੁਝ ਨਹੀਂ ਬਣਾਇਆ, ਇਹ ਰਾਤ ਦੀਆਂ ਰੋਟੀਆਂ ਪਈਆਂ ਨੇ, ਇਹ ਖਾ ਲਵੋ, ਦੁਪਹਿਰੇ ਕੁਝ ਹੋਰ ਬਣਾਵਾਂਗੇ ਤਾਂ ਆਵਾਜ਼ ਦੇ ਦਿਆਂਗੇ।" ਉਹ ਰੋਟੀਆਂ ਲੈ ਕੇ ਮੈਂ ਥੱਲੇ ਆ ਗਈ। ਪਰ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਅੱਗੇ ਪਿੱਛੇ ਨੱਚਣ ਵਾਲੀਆਂ ਮੇਰੀਆਂ ਨੂੰਹਾਂ ਅੱਜ ਅਚਾਨਕ ਇੰਨਾ ਬਦਲ ਕਿਉਂ ਗਈਆਂ। ਮੈਂ ਥੱਲੇ ਆ ਕੇ ਰੋਟੀ ਖਾਣ ਲੱਗ ਪਈ ਤੇ ਸੋਚਿਆ ਕਿ ਅੱਜ ਸ਼ਾਮ ਨੂੰ ਸੁਖਚੈਨ ਤੇ ਗੁਰਭੇਜ ਦੇ ਆਉਣ 'ਤੇ ਮੈਂ ਗੱਲ ਕਰੂੰਗੀ ਕਿ ਮੈਂ ਖਾਣ ਲਈ ਕਿੰਨੀਆਂ ਆਵਾਜ਼ਾਂ ਦਿੱਤੀਆਂ, ਪਰ ਦੋਹਾਂ ਨੂੰਹਾਂ ਵਿੱਚੋਂ ਕਿਸੇ ਨੇ ਨਹੀਂ ਸੁਣੀਆਂ। ਕੱਲ੍ਹ ਤੱਕ ਜਿਹੜੀਆਂ ਨੂੰਹਾਂ ਮੇਰੇ ਆਲੇ ਦੁਆਲੇ ਘੁੰਮਦੀਆਂ ਸੀ, ਅੱਜ ਉਹਨਾਂ ਨੂੰ ਮੈਨੂੰ ਰੋਟੀ ਦੇਣੀ ਔਖੀ ਲੱਗ ਰਹੀ ਹੈ। ਆਖਰ ਇੱਕ ਦਿਨ ਵਿੱਚ ਅਜਿਹਾ ਕੀ ਹੋ ਗਿਆ? ਬਸ ਮੈਂ ਇਹੀ ਸੋਚ ਵਿਚਾਰ ਵਿੱਚ ਡੁੱਬੀ ਹੋਈ ਸੀ ਕਿ ਉਦੋਂ ਹੀ ਮੇਰੀ ਨਜ਼ਰ ਬਾਹਰੋਂ ਆਉਂਦੇ ਹੋਏ ਵੱਡੇ ਪੁੱਤ ਸੁਖਚੈਨ 'ਤੇ ਪਈ, ਜਿਸ ਦੇ ਪਿੱਛੇ ਪਿੱਛੇ ਮੇਰਾ ਛੋਟਾ ਪੁੱਤ ਵੀ ਆ ਰਿਹਾ ਸੀ। ਦੋਨੋਂ ਅੰਦਰ ਆਏ ਤੇ ਮੈਂ ਕਿਹਾ, "ਪੁੱਤ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ।" ਦੋਨਾਂ ਨੇ ਹੀ ਜਵਾਬ ਦਿੱਤਾ ਕਿ ਮੰਮੀ, ਹਜੇ ਅਸੀਂ ਥੱਕੇ ਹੋਏ ਹਾਂ, ਬਾਅਦ ਵਿੱਚ ਕਹਿ ਲਿਓ ਜੋ ਵੀ ਕਹਿਣਾ ਹੈ, ਹਜੇ ਹੁਣੇ ਤਾਂ ਕੰਮ ਤੋਂ ਆਏ ਆਂ ਤੇ ਆਉਂਦੇ ਹੀ ਤੁਸੀਂ ਸ਼ੁਰੂ ਹੋ ਗਏ। ਇੰਨਾ ਕਹਿ ਦੋਵੇਂ ਅੰਦਰ ਚਲੇ ਗਏ। ਮੈਂ ਫਿਰ ਸੋਚਾਂ ਵਿੱਚ ਪੈ ਗਈ ਕਿ ਆਖਰ ਕੀ ਹੋ ਰਿਹਾ ਹੈ। ਮੈਂ ਜਿਵੇਂ ਹੀ ਉੱਪਰ ਗਈ ਤਾਂ ਵੱਡੀ ਨੂੰਹ ਮੂੰਹ ਬਣਾਉਂਦੇ ਹੋਏ ਬੋਲੀ, "ਸੁਣੋ, ਤੁਹਾਡੀ ਮਾਂ ਆਈ ਹੈ।" ਮੈਂ ਸੁਣ ਕੇ ਹੈਰਾਨ ਹੋਈ, ਤੁਹਾਡੀ ਮਾਂ? ਇਹ ਕੀ ਕਹਿ ਰਹੀ ਹੈ? ਮੈਂ ਕਿਹਾ ਕਿ ਮੈਂ ਤੇਰੀ ਕੁਝ ਨਹੀਂ ਲੱਗਦੀ? ਸੁਖਚੈਨ ਬਾਹਰ ਆਉਂਦਾ ਹੋਇਆ ਬੋਲਿਆ, ਹਾਂ ਹਾਂ ਮੰਮੀ, ਅੰਦਰ ਆ ਜਾਓ। ਬਿਨਾਂ ਗੱਲ ਤੋਂ ਬਤੰਗੜ ਨਾ ਬਣਾਓ। ਹੁਣ ਅੰਦਰ ਆ ਹੀ ਗਏ ਹੋ ਤਾਂ ਖਾਣਾ ਖਾ ਕੇ ਜਾਇਓ।" ਮੈਂ ਉਸ ਨੂੰ ਕਿਹਾ, "ਪੁੱਤ, ਹੋਇਆ ਕੀ ਹੈ? ਮੈਂ ਸਵੇਰ ਤੋਂ ਦੇਖਦੀ ਹਾਂ ਕਿ ਨੂੰਹ ਦਾ ਵਿਵਹਾਰ ਬੜਾ ਅਜੀਬ ਹੈ ਤੇ ਹੁਣ ਤੂੰ ਵੀ ਖਿਝ ਕੇ ਬੋਲ ਰਿਹਾ ਹੈਂ।" "ਕੀ ਹੈ ਮੰਮੀ, ਖਾਣਾ ਖਾਣ ਨੂੰ ਤਾਂ ਕਿਹਾ ਹੈ। ਜੇ ਨਹੀਂ ਖਾਣਾ ਤੇ ਮਨ੍ਹਾ ਕਰ ਦਿਓ, ਮੈਨੂੰ ਖਾਣ ਦਿਓ। ਘਰੇ ਆਉਣ ਦੀ ਦੇਰ ਨਹੀਂ ਕਿ ਆਉਂਦੇ ਹੀ ਫਾਲਤੂ ਦੇ ਡਰਾਮੇ ਕਰਨ ਲੱਗ ਪੈਂਦੇ ਹੋ।" ਇੰਨਾ ਸੁਣਦਿਆਂ ਹੀ ਮੈਂ ਤਾਂ ਜਿਵੇਂ ਬੁੱਤ ਬਣ ਕੇ ਖੜ੍ਹ ਗਈ। ਉਸ ਦੀ ਗੱਲ ਸੁਣ ਕੇ ਮੇਰੇ ਹੱਥ-ਪੈਰ ਠੰਡੇ ਬਰਫ਼ ਵਾਂਗ ਹੋ ਗਏ। ਨੂੰਹ ਦੀ ਉੱਚੀ ਆਵਾਜ਼ ਨਾਲ ਮੈਂ ਫਿਰ ਜਿਵੇਂ ਕਿਸੇ ਬੁਰੇ ਸੁਪਨੇ ਵਿੱਚੋਂ ਬਾਹਰ ਆਈ। ਕਾਸ਼ ਉਹ ਸੁਪਨਾ ਹੁੰਦਾ, ਉਹ ਤਾਂ ਇੱਕ ਡਰਾਵਣਾ ਸੱਚ ਸੀ। ਬਿਸ਼ਨ ਕੌਰ ਹੌਂਕੇ ਲੈ-ਲੈ ਰੋਣ ਲੱਗ ਪਈ। ਉਸ ਦੀ ਸਹੇਲੀ ਨੇ ਉਸ ਨੂੰ ਚੁੱਪ ਕਰਵਾਇਆ, ਪਾਣੀ ਪਿਲਾਇਆ ਤੇ ਕਿਹਾ, "ਬਿਸ਼ਨੋ, ਮੈਨੂੰ ਪੂਰੀ ਗੱਲ ਦੱਸ ਤਾਂ ਸਹੀ ਕਿ ਗੱਲ ਹੋਈ ਕੀ ਸੀ? ਸ਼ਾਇਦ ਮੈਂ ਤੇਰੀ ਮਦਦ ਕਰ ਸਕਦੀ ਹੋਵਾਂ।" ਬਿਸ਼ਨ ਕੌਰ ਥੋੜ੍ਹਾ ਸ਼ਾਂਤ ਹੁੰਦਿਆਂ ਬੋਲੀ, "ਵੱਡੀ ਨੂੰਹ ਕੋਲੋਂ ਉੱਠ ਕੇ ਮੈਂ ਉੱਪਰ ਛੋਟੇ ਪੁੱਤ ਕੋਲ ਗਈ। ਪਹਿਲਾਂ ਮੈਨੂੰ ਡਰ ਲੱਗ ਰਿਹਾ ਸੀ, ਫਿਰ ਮੈਂ ਹਿੰਮਤ ਕਰਕੇ ਛੋਟੇ ਪੁੱਤ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਆਵਾਜ਼ ਦੇ ਕੇ ਅੰਦਰ ਚਲੀ ਗਈ। ਛੋਟੀ ਨੂੰਹ ਨੇ ਲਿਆ ਕੇ ਰੋਟੀ ਦੇ ਦਿੱਤੀ। ਮੈਂ ਹਜੇ ਇੱਕ ਹੀ ਬੁਰਕੀ ਮੂੰਹ ਵਿੱਚ ਪਾਈ ਸੀ ਕਿ ਗੁਰਭੇਜ ਕਮਰੇ 'ਚੋਂ ਬਾਹਰ ਆਇਆ ਤੇ ਕਹਿੰਦਾ, ਮੰਮੀ, ਤੁਸੀਂ ਇੱਥੇ ਕਿਵੇਂ?" ਆਪਣੇ ਪੁੱਤ ਦਾ ਇਹ ਸਵਾਲ ਸੁਣ ਕੇ ਮੇਰਾ ਮਨ ਭਰ ਆਇਆ। ਅੱਖਾਂ ਵਿੱਚ ਹੰਝੂ ਲਈ ਮੈਂ ਬੋਲੀ, "ਪੁੱਤ, ਤੂੰ ਪੁੱਛ ਰਿਹਾ ਸੀ ਕਿ ਇੱਥੇ ਕਿਵੇਂ? ਤੇਰੇ ਭਰਾ ਨੇ ਕਹਿ ਦਿੱਤਾ ਇੱਥੇ ਨਾ ਆਵੀਂ, ਤਾਂ ਮੈਂ ਜਾਵਾਂ ਕਿੱਥੇ?" ਛੋਟੀ ਨੂੰਹ ਨੇ ਥੋੜ੍ਹੀ ਨਰਮੀ ਦਿਖਾਉਂਦੇ ਹੋਏ ਕਿਹਾ, "ਮੰਮੀ, ਤੁਸੀਂ ਰੋਟੀ ਖਾ ਲਵੋ, ਫਿਰ ਗੱਲ ਕਰਦੇ ਹਾਂ।" ਛੋਟੀ ਨੂੰਹ ਫਿਰ ਵੀ ਥੋੜ੍ਹੀ ਠੀਕ ਸੀ, ਪਰ ਗੁਰਭੇਜ ਦੇ ਅੱਗੇ ਉਸ ਦੀ ਚੱਲਦੀ ਨਹੀਂ ਸੀ। ਹੁਣ ਵੱਡੀ ਨੂੰਹ ਨੇ ਤਾਂ ਬਿਲਕੁਲ ਹੀ ਪੱਲਾ ਝਾੜ ਲਿਆ ਸੀ। ਦੋਨੋਂ ਟਾਈਮ ਦੀ ਰੋਟੀ ਮੈਨੂੰ ਛੋਟੀ ਨੂੰਹ ਦੇ ਕੋਲੋਂ ਹੀ ਖਾਣੀ ਪੈਂਦੀ। ਇਹ ਮੈਨੂੰ ਚੰਗਾ ਨਹੀਂ ਸੀ ਲੱਗਦਾ, ਪਰ ਸਿਰਫ਼ ਉਹੀ ਸੀ ਜੋ ਮੇਰਾ ਥੋੜ੍ਹਾ ਮਾਣ ਕਰਦੀ ਸੀ। ਅੱਜ ਜਦੋਂ ਮੈਂ ਪੌੜੀਆਂ ਚੜ੍ਹ ਉੱਪਰ ਜਾ ਰਹੀ ਸੀ ਤਾਂ ਗੁਰਭੇਜ ਦੀ ਆਵਾਜ਼ ਆਈ। ਉਹ ਆਪਣੀ ਪਤਨੀ ਨਾਲ ਲੜ ਰਿਹਾ ਸੀ, "ਤੂੰ ਹੀ ਜ਼ਿਆਦਾ ਅਮੀਰ ਬਣਦੀ ਐਂ। ਭਾਬੀ ਵੱਲ ਵੇਖ, ਉਸ ਨੇ ਚਿੱਟਾ ਜਵਾਬ ਦੇ ਦਿੱਤਾ ਤੇ ਖਹਿੜਾ ਛੁਡਵਾ ਲਿਆ ਤੇ ਮਾਂ ਦੇ ਮੱਥੇ ਸਾਨੂੰ ਹੀ ਲੱਗਣਾ ਪੈਣਾ ਹੈ। ਸਾਡੇ ਤਾਂ ਪਹਿਲਾਂ ਹੀ ਖਰਚੇ ਬਹੁਤ ਹਨ।" ਤਾਂ ਛੋਟੀ ਨੂੰਹ ਨੇ ਕਿਹਾ ਕਿ ਇਸ ਵਿੱਚ ਮੰਮੀ ਦੀ ਕੀ ਗਲਤੀ ਹੈ? ਉਹ ਕਦੇ ਤੁਹਾਡੇ ਦਰਵਾਜ਼ੇ 'ਤੇ ਆਉਂਦੀ ਹੈ ਤੇ ਕਦੇ ਆਪਣੇ ਭਰਾ ਦੇ ਗੇਟ ਅੱਗੇ ਖੜ੍ਹ ਜਾਂਦੀ ਹੈ। ਤੂੰ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਦਾ ਹੈਂ, ਪੈਸਿਆਂ ਦਾ ਭੁੱਖਾ। ਇੰਨਾ ਸੁਣਦੇ ਹੀ ਗੁਰਭੇਜ ਨੇ ਆਪਣੀ ਘਰਵਾਲੀ ਦੇ ਚਪੇੜ ਮਾਰ ਦਿੱਤੀ।
ਮਾਰ-ਕੁੱਟ ਤੋਂ ਡਰਦੀ ਉਹ ਵਿਚਾਰੀ ਚੁੱਪ ਹੋ ਗਈ ਤੇ ਮੈਂ ਉੱਥੋਂ ਹੀ ਵਾਪਸ ਆ ਗਈ। ਦੁਬਾਰਾ ਜਾਣ ਦੀ ਮੇਰੇ ਵਿੱਚ ਹਿੰਮਤ ਹੀ ਨਾ ਹੋਈ। ਮੇਰੇ ਕਰਕੇ ਉਸ ਵਿਚਾਰੀ ਦੇ ਥੱਪੜ ਪਿਆ ਸੀ ਤੇ ਵੱਡੀ ਨੂੰਹ ਨੇ ਤਾਂ ਗੇਟ ਤੋਂ ਹੀ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਸਾਡੇ ਤੋਂ ਆਪਣੇ ਖਰਚੇ ਨਹੀਂ ਪੂਰੇ ਹੁੰਦੇ, ਤੇਰਾ ਕਿੱਥੋਂ ਚੁੱਕੀਏ। ਗੱਲ ਦੋ ਟਾਈਮ ਦੀ ਰੋਟੀ ਦੀ ਹੋਵੇ ਤਾਂ ਫਿਰ ਠੀਕ ਹੈ, ਸੜਕ 'ਤੇ ਬੈਠੇ ਕਿਸੇ ਨੂੰ ਵੀ ਰੋਟੀ ਦੇਣੀ ਹੋਵੇ ਤਾਂ ਦੇ ਕੇ ਘਰ ਆ ਜਾਈਦਾ ਤੇ ਕੋਈ ਖਰਚਾ ਨਹੀਂ ਆਉਂਦਾ। ਪਰ ਤੁਹਾਡੇ ਕੱਪੜਿਆਂ ਦਾ ਖਰਚਾ, ਦਵਾਈਆਂ ਦਾ ਖਰਚਾ, ਖਾਣ-ਪੀਣ ਦਾ ਖਰਚਾ, ਇਹ ਖਰਚੇ ਘੱਟ ਹਨ? ਸਾਡੇ ਤੋਂ ਨਹੀਂ ਹੋ ਸਕਦਾ। ਬਸ ਹੁਣ ਜਿਵੇਂ ਵੀ ਆ, ਤੁਸੀਂ ਥੱਲੇ ਹੀ ਰਹੋ, ਇੱਥੇ ਨਾ ਆਇਆ ਕਰੋ। ਜੇ ਤੁਸੀਂ ਉੱਪਰ ਆਉਂਦੇ ਹੋ ਤਾਂ ਮੈਨੂੰ ਖਾਣਾ ਦੇਣਾ ਪੈਂਦਾ ਹੈ। ਬਿਸ਼ਨੋ ਨੇ ਇੱਕ ਲੰਮਾ ਸਾਹ ਲੈਂਦਿਆਂ ਕਿਹਾ, ਪਤਾ ਨਹੀਂ ਭੈਣ ਹਜੇ ਜ਼ਿੰਦਗੀ ਵਿੱਚ ਕੀ ਕੁਝ ਦੇਖਣਾ ਬਾਕੀ ਹੈ। ਦੇਖ ਲਵੋ, ਭੁੱਖ ਨਾਲ ਤੜਫਣ ਤੋਂ ਬਾਅਦ ਵੀ ਸਾਹ ਨਹੀਂ ਨਿਕਲਦੇ। ਬਰਦਾਸ਼ਤ ਦੀ ਵੀ ਹੱਦ ਤੋਂ ਪਾਰ ਹੋ ਚੁੱਕੀ ਸੀ। ਉਹ ਸਿਸਕੀਆਂ ਲੈ-ਲੈ ਕੇ ਰੋਣ ਲੱਗ ਪਈ। ਉਸ ਦੀ ਸਹੇਲੀ ਨੇ ਉਸ ਨੂੰ ਚੁੱਪ ਕਰਵਾਇਆ ਤੇ ਤਸੱਲੀ ਦਿੰਦੇ ਹੋਏ ਕਿਹਾ ਕਿ ਤੂੰ ਹੌਸਲਾ ਰੱਖ ਭੈਣੇ, ਹਿੰਮਤ ਨਾ ਹਾਰ। ਬਿਸ਼ਨ ਕੌਰ, ਜੇਕਰ ਤੂੰ ਇਸ ਤਰ੍ਹਾਂ ਹਾਰ ਮੰਨ ਲਵੇਂਗੀ ਤਾਂ ਸੱਚੀ ਪਤਾ ਨਹੀਂ ਤੇਰੇ ਨਾਲ ਕੀ-ਕੀ ਹੋਊਗਾ। ਪਰ ਜੇਕਰ ਤੂੰ ਗਲਤ ਦੇ ਖਿਲਾਫ਼ ਬੋਲੇਂਗੀ ਤਾਂ ਤੂੰ ਆਪਣਾ ਬਚਿਆ-ਖੁਚਿਆ ਜੀਵਨ ਚੰਗੀ ਤਰ੍ਹਾਂ ਬਿਤਾ ਸਕੇਂਗੀ। ਤੇਰੀ ਨੂੰਹ-ਪੁੱਤ ਨੂੰ ਸਬਕ ਸਿਖਾਉਣ ਦਾ ਇੱਕ ਤਰੀਕਾ ਹੈ ਮੇਰੇ ਕੋਲ। ਪਰ ਪਹਿਲਾਂ ਜੋ ਵੀ ਜ਼ਮੀਨ ਦੇ ਕਾਗਜ਼ ਤੇਰੇ ਕੋਲ ਹਨ, ਉਹ ਕੱਲ੍ਹ ਇੱਥੇ ਲੈ ਕੇ ਆਵੀਂ, ਫਿਰ ਇਸ ਦਾ ਕੋਈ ਹੱਲ ਕੱਢਦੇ ਹਾਂ। ਪਰ ਪਹਿਲਾਂ ਤੂੰ ਕੁਝ ਖਾ ਲੈ। ਇਹ ਕਹਿੰਦੇ ਹੋਏ ਉਸ ਦੀ ਸਹੇਲੀ ਉਸ ਨੂੰ ਨੇੜੇ ਦੇ ਇੱਕ ਢਾਬੇ 'ਤੇ ਲੈ ਗਈ ਤੇ ਖਾਣਾ ਖਵਾਇਆ ਤੇ ਸ਼ਾਮ ਦਾ ਖਾਣਾ ਪੈਕ ਕਰਕੇ ਉਸ ਨੂੰ ਦੇ ਦਿੱਤਾ। ਫਿਰ ਉਹ ਦੋਨੋਂ ਆਪਣੇ-ਆਪਣੇ ਘਰ ਚਲੀਆਂ ਗਈਆਂ। ਅਗਲੇ ਦਿਨ ਬਿਸ਼ਨੋ ਸਾਰੇ ਕਾਗਜ਼ ਪੱਤਰ ਲੈ ਕੇ ਆਪਣੀ ਸਹੇਲੀ ਦੇ ਘਰ ਆਈ, ਜਿਸ ਨੇ ਇੱਕ ਵਕੀਲ ਨੂੰ ਪਹਿਲਾਂ ਹੀ ਬੁਲਾ ਲਿਆ ਸੀ ਤੇ ਉਸ ਨੇ ਪਹਿਲਾਂ ਹੀ ਵਕੀਲ ਨੂੰ ਬਿਸ਼ਨੋ ਦੇ ਬਾਰੇ ਸਭ ਕੁਝ ਦੱਸ ਦਿੱਤਾ ਸੀ। ਵਕੀਲ ਸਾਹਿਬ ਨੇ ਉੱਥੇ ਬੈਠ ਕੇ ਕਾਗਜ਼ ਵੇਖੇ ਤੇ ਕਿਹਾ, ਵੈਰੀ ਗੁੱਡ। ਇਹ ਹੋਈ ਨਾ ਗੱਲ। ਹੁਣ ਇਹ ਦੱਸੋ ਕਿ ਇਹ ਕਾਗਜ਼ ਕਿਹੜੀ ਪ੍ਰਾਪਰਟੀ ਦੇ ਹਨ? ਬਿਸ਼ਨੋ ਨੇ ਕਿਹਾ ਕਿ ਇਹ ਕਾਗਜ਼ ਸਾਡੇ ਘਰ ਦੇ ਹਨ ਤਾਂ ਵਕੀਲ ਨੇ ਉਸ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਫਿਰ ਤਾਂ ਤੁਸੀਂ ਆਪਣੇ ਨੂੰਹਾਂ ਪੁੱਤਰਾਂ ਨੂੰ ਆਪਣੇ ਇਸ਼ਾਰੇ 'ਤੇ ਨਚਾ ਸਕਦੇ ਹੋ। ਵਕੀਲ ਦੇ ਨਾਲ ਮਿਲ ਕੇ ਤੇ ਆਪਣੀ ਸਹੇਲੀ ਦੀ ਮਦਦ ਦੇ ਨਾਲ ਬਿਸ਼ਨੋ ਨੇ ਕਾਗਜ਼ੀ ਕਾਰਵਾਈ ਸ਼ੁਰੂ ਕੀਤੀ। ਵਕੀਲ ਬਿਸ਼ਨ ਕੌਰ ਨੂੰ ਲੈ ਕੇ ਘਰ ਪਹੁੰਚਿਆ ਤਾਂ ਨਾਲ ਹੀ ਉਸ ਦੀ ਸਹੇਲੀ ਵੀ ਸੀ। ਵਕੀਲ ਨੂੰ ਘਰੇ ਦੇਖ ਕੇ ਸਾਰੇ ਹੈਰਾਨ ਹੋ ਗਏ। ਉਦੋਂ ਹੀ ਵਕੀਲ ਦੇ ਪਿੱਛੇ-ਪਿੱਛੇ ਬਿਸ਼ਨ ਕੌਰ ਵੀ ਆ ਗਈ। ਨੂੰਹਾਂ ਪੁੱਤ ਦੀ ਹੈਰਾਨੀ ਹੋਰ ਵੀ ਵੱਧ ਗਈ। ਉਹ ਬੋਲੇ, ਮੰਮੀ, ਇਹ ਸਭ ਕੀ ਹੈ? ਤੁਸੀਂ ਵਕੀਲ ਦੇ ਨਾਲ? ਬਿਸ਼ਨ ਕੌਰ ਨੇ ਕਿਹਾ, ਹਾਂ ਪੁੱਤ, ਵਕੀਲ ਦੇ ਨਾਲ।
ਕਿਉਂਕਿ ਤੁਸੀਂ ਸਾਰਿਆਂ ਨੇ ਮੇਰੇ ਕੋਲੋਂ ਹੋਰ ਕੋਈ ਚਾਰਾ ਨਹੀਂ ਛੱਡਿਆ। ਜਦੋਂ ਜਾਇਦਾਦ ਲੈਣ ਦੀ ਵਾਰੀ ਸੀ ਤਾਂ ਤੁਸੀਂ ਭੱਜੇ ਆਏ ਮੇਰੇ ਕੋਲ ਆਪਣਾ ਹੱਕ ਮੰਗਣ ਲਈ, ਤੇ ਹੁਣ ਜਦੋਂ ਫਰਜ਼ ਨਿਭਾਉਣ ਦੀ ਗੱਲ ਆਈ ਤਾਂ ਦੋਨਾਂ ਨੇ ਆਪਣੇ ਹੱਥ ਪਿੱਛੇ ਖਿੱਚ ਲਏ। ਇਸ ਬਟਵਾਰੇ ਵਿੱਚ ਪੈਸਾ, ਘਰ, ਜ਼ਮੀਨ ਤਾਂ ਦੋਨਾਂ ਨੂੰ ਹੀ ਚਾਹੀਦੀ ਸੀ, ਪਰ ਮਾਂ ਉਹ ਕਿਸੇ ਨੂੰ ਨਹੀਂ ਚਾਹੀਦੀ ਸੀ। ਇਹ ਨਾ ਭੁੱਲੋ ਕਿ ਇਹ ਜ਼ਮੀਨ ਜਿੱਥੇ ਇਹ ਘਰ ਹੈ, ਇਹ ਅੱਜ ਵੀ ਮੇਰੇ ਘਰ ਵਾਲੇ ਦੀ ਹੈ, ਜਿਸ 'ਤੇ ਸਭ ਤੋਂ ਪਹਿਲਾਂ ਮੇਰਾ ਹੱਕ ਹੈ। ਉਦੋਂ ਹੀ ਵੱਡੇ ਪੁੱਤ ਸੁਖਚੈਨ ਨੇ ਕਿਹਾ, ਤੁਹਾਡਾ ਕੋਈ ਹੱਕ ਨਹੀਂ ਹੈ, ਜਦੋਂ ਪਾਪਾ ਜਿਉਂਦੇ ਸੀ ਤਾਂ ਇਹ ਘਰ ਮੇਰੇ ਨਾਮ ਕਰ ਦਿੱਤਾ ਸੀ। ਇੰਨੀ ਗੱਲ ਸੁਣਦੇ ਹੀ ਡੋਰ-ਫੋਰ ਹੋਇਆ ਗੁਰਭੇਜ ਆਪਣੇ ਵੱਡੇ ਭਰਾ ਸੁਖਚੈਨ ਵੱਲ ਵੇਖਣ ਲੱਗਿਆ, ਕਿਉਂਕਿ ਉਸ ਨੇ ਕਿਹਾ ਸੀ ਕਿ ਮੰਮੀ ਤੋਂ ਬਾਅਦ ਦੋਨੋਂ ਭਰਾ ਪ੍ਰਾਪਰਟੀ ਨੂੰ ਅੱਧਾ-ਅੱਧਾ ਵੰਡ ਲੈਣਗੇ, ਪਰ ਉਹ ਤਾਂ ਪਹਿਲਾਂ ਹੀ ਘਰ ਵਾਲੀ ਪ੍ਰਾਪਰਟੀ 'ਤੇ ਮੱਲ ਮਾਰੀ ਬੈਠੇ ਸੀ। ਬਿਸ਼ਨ ਕੌਰ ਨੂੰ ਫਿਰ ਇੱਕ ਝਟਕਾ ਲੱਗਾ ਤੇ ਉਦੋਂ ਹੀ ਵਕੀਲ ਸਾਹਿਬ ਅੱਗੇ ਆਏ ਤੇ ਬੋਲੇ। ਸੁਖਚੈਨ, ਘਰ ਹੋ ਸਕਦਾ ਹੈ ਕਿ ਪਹਿਲਾਂ ਤੁਹਾਡੇ ਨਾਮ ਕੀਤਾ ਹੋਵੇ, ਪਰ ਤੁਹਾਡੇ ਪਿਤਾ ਜੀ ਨੇ ਮਰਨ ਤੋਂ ਪਹਿਲਾਂ ਉਹਨਾਂ ਨੇ ਇਹ ਘਰ ਆਪਣੀ ਪਤਨੀ ਬਿਸ਼ਨ ਕੌਰ ਦੇ ਨਾਮ ਕਰ ਦਿੱਤਾ ਸੀ ਤੇ ਨਾਲ ਹੀ ਇਹ ਵੀ ਲਿਖਿਆ ਸੀ ਕਿ ਜੇਕਰ ਬਿਸ਼ਨ ਕੌਰ ਦੀ ਮੌਤ ਕਿਸੇ ਦੁਰਘਟਨਾ ਜਾਂ ਕਿਸੇ ਵਿਅਕਤੀ ਦੁਆਰਾ ਕੀਤੀ ਜਾਂਦੀ ਹੈ ਤਾਂ ਇਹ ਪ੍ਰਾਪਰਟੀ ਕਿਸੇ ਅਨਾਥ ਆਸ਼ਰਮ ਨੂੰ ਦਾਨ ਦਿੱਤੀ ਜਾਵੇਗੀ। ਇਹ ਵਕੀਲ ਨੇ ਕਿਹਾ, ਚਲੋ ਇਹ ਤੁਹਾਡਾ ਪਰਸਨਲ ਮੈਟਰ ਹੈ, ਪਰ ਆਂਟੀ ਜੀ ਸ਼ਾਇਦ ਤੁਹਾਨੂੰ ਅੰਦਾਜ਼ਾ ਨਹੀਂ, ਪਰ ਤੁਹਾਡੇ ਪਤੀ ਨੂੰ ਅੰਦਾਜ਼ਾ ਸੀ ਕਿ ਉਸ ਦੀ ਔਲਾਦ ਇੰਨੀ ਘਟੀਆ ਹੋ ਸਕਦੀ ਹੈ। ਇਸ ਲਈ ਉਹਨਾਂ ਨੇ ਆਪਣੇ ਭਵਿੱਖ ਦੀ ਚਿੰਤਾ ਕਰਦੇ ਹੋਏ ਮਰਨ ਤੋਂ ਕੁਝ ਦਿਨ ਪਹਿਲਾਂ ਹੀ ਇਹ ਸਭ ਕੁਝ ਲਿਖਵਾਇਆ ਸੀ, ਕਿਉਂਕਿ ਉਹਨਾਂ ਦੀ ਮੌਤ ਦੀ ਜੋ ਤਰੀਕ ਤੁਸੀਂ ਦੱਸੀ ਹੈ, ਉਸ ਤੋਂ 2 ਦਿਨ ਪਹਿਲਾਂ ਹੀ ਵਸੀਅਤ ਬਣੀ ਹੋਈ ਹੈ। ਤੇ ਹਾਂ ਆਂਟੀ ਜੀ, ਹੁਣ ਇਹ ਘਰ ਤੁਹਾਡਾ ਹੈ, ਤੁਸੀਂ ਚਾਹੋ ਤਾਂ ਇਸ ਨੂੰ ਕਿਰਾਏ 'ਤੇ ਚੜ੍ਹਾ ਸਕਦੇ ਹੋ, ਤੁਸੀਂ ਚਾਹੋ ਤਾਂ ਇਸ ਨੂੰ ਵੇਚ ਸਕਦੇ ਹੋ ਜਾਂ ਫਿਰ ਆਪਣੇ ਪੁੱਤਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਸਕਦੇ ਹੋ, ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਇੰਨਾ ਝੱਲਣ ਦੇ ਬਾਅਦ ਬਿਸ਼ਨ ਕੌਰ ਪਹਿਲਾਂ ਵਾਲੀ ਸ਼ਾਂਤ ਤੇ ਸਿੱਧੀ-ਸਾਦੀ ਔਰਤ ਨਹੀਂ ਸੀ ਜੋ ਕੁਝ ਬੋਲੇ ਹੀ ਨਾ। ਹੁਣ ਜਦੋਂ ਉਸ ਨੇ ਆਪਣੇ ਅਧਿਕਾਰਾਂ ਦੇ ਲਈ ਲੜਨਾ ਸ਼ੁਰੂ ਕਰ ਦਿੱਤਾ ਸੀ ਤਾਂ ਉਹ ਆਪਣੀ ਔਲਾਦ ਲਈ ਸਬਕ ਸਿਖਾਏ ਬਿਨਾਂ ਕਿੱਥੇ ਰਹਿਣ ਵਾਲੀ ਸੀ। ਉਸ ਨੇ ਕਿਹਾ, ਕੱਲ੍ਹ ਸਵੇਰ ਤੱਕ ਮੈਨੂੰ ਉੱਪਰ ਵਾਲੀਆਂ ਦੋਨੋਂ ਮੰਜ਼ਲਾਂ ਖਾਲੀ ਚਾਹੀਦੀਆਂ ਹਨ, ਤੁਸੀਂ ਆਪਣਾ ਇੰਤਜ਼ਾਮ ਕਿਤੇ ਹੋਰ ਕਰੋ। ਇੰਨਾ ਸੁਣਦੇ ਹੀ ਗੁਰਭੇਜ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਤਰਲੇ ਕੱਢਣ ਲੱਗਾ, ਮੰਮੀ ਮੈਨੂੰ ਮਾਫ਼ ਕਰ ਦਿਓ, ਮੈਂ ਤਾਂ ਵੱਡੇ ਭਰਾ ਦੀਆਂ ਗੱਲਾਂ ਵਿੱਚ ਆ ਗਿਆ ਸੀ, ਜਦੋਂ ਉਸ ਨੇ ਮੈਨੂੰ ਪੈਸੇ ਦਾ ਲਾਲਚ ਦਿੱਤਾ ਤਾਂ ਮੈਂ ਮਨ੍ਹਾ ਨਾ ਕਰ ਸਕਿਆ। ਬਿਸ਼ਨੋ ਨੇ ਕਿਹਾ ਕਿ ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਕਿਵੇਂ ਕਰੋਗੇ, ਕਿਵੇਂ ਨਹੀਂ, ਮੈਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ। ਮੈਨੂੰ ਬੱਸ ਘਰ ਖਾਲੀ ਚਾਹੀਦਾ ਹੈ।" ਸੁਖਚੈਨ ਆਪਣੀ ਮਾਂ ਦੇ ਪੈਰਾਂ ਵਿੱਚ ਬੈਠ ਗਿਆ ਤੇ ਉਸ ਨੂੰ ਤਰਸ ਕਰਨ ਲਈ ਕਿਹਾ, "ਮੰਮੀ ਪਲੀਜ਼ ਸਾਨੂੰ ਮਾਫ਼ ਕਰ ਦਿਓ, ਆਖ਼ਰ ਅਸੀਂ ਕਿੱਥੇ ਜਾਵਾਂਗੇ, ਜੇ ਤੁਸੀਂ ਘਰੋਂ ਕੱਢ ਦਿੱਤਾ ਤਾਂ।" ਬਿਸ਼ਨ ਕੌਰ ਨੇ ਕਿਹਾ, "ਜਦੋਂ ਮੈਨੂੰ ਰੋਟੀ ਦੇਣਾ ਤੁਹਾਨੂੰ ਔਖਾ ਲੱਗਦਾ ਸੀ, ਉਦੋਂ ਤੁਸੀਂ ਸੋਚਿਆ ਸੀ ਮੰਮੀ ਕਿੱਥੇ ਜਾਏਗੀ ਤੇ ਕਿੱਥੋਂ ਲਿਆਊਗੀ? ਨਹੀਂ ਨਾ? ਪਰ ਫਿਰ ਵੀ ਮੈਂ ਤੁਹਾਡੇ ਜਿੰਨੀ ਘਟੀਆ ਨਹੀਂ ਕਿ ਆਪਣੇ ਪੋਤੇ-ਪੋਤੀਆਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਛੱਡ ਦੇਵਾਂ। ਜੇਕਰ ਤੁਸੀਂ ਚਾਹੋ ਤਾਂ ਦੁਬਾਰਾ ਸਭ ਨੂੰ ਉੱਪਰ ਵਾਲੇ ਕਮਰਿਆਂ ਵਿੱਚ ਸ਼ਿਫਟ ਹੋ ਸਕਦੇ ਹੋ। ਬਾਕੀ ਸਾਰਾ ਪੋਰਸ਼ਨ ਮੈਨੂੰ ਖਾਲੀ ਚਾਹੀਦਾ ਹੈ।" ਫਿਰ ਬਿਸ਼ਨ ਕੌਰ ਨੇ ਇੱਕ ਮੰਜ਼ਲ 10,000 ਰੁਪਈਆ ਮਹੀਨਾ ਕਿਰਾਏ 'ਤੇ ਚੜ੍ਹਾ ਦਿੱਤੀ। ਹੇਠਾਂ ਵਾਲੀ ਮੰਜ਼ਲ ਵਿੱਚ ਖ਼ੁਦ ਰਹਿਣ ਲੱਗ ਪਈ। ਨੂੰਹਾਂ-ਪੁੱਤਾਂ ਨੂੰ ਸਭ ਤੋਂ ਉੱਪਰ ਵਾਲੇ ਦੋ ਕਮਰਿਆਂ ਵਿੱਚੋਂ ਇੱਕ-ਇੱਕ ਕਮਰਾ ਦੇ ਦਿੱਤਾ, ਜਿੱਥੇ ਪਾਣੀ ਦਾ ਵੀ ਪੂਰਾ ਪ੍ਰਬੰਧ ਨਹੀਂ ਸੀ। ਹੁਣ ਉਹ ਖ਼ੁਦ ਆਰਾਮ ਨਾਲ ਥੱਲੇ ਰਹਿ ਰਹੀ ਸੀ। ਚਾਹ ਕੇ ਵੀ 10,000 ਮਹੀਨੇ ਦਾ ਖ਼ਰਚ ਨਹੀਂ ਸੀ ਕਰ ਸਕਦੀ। ਰੋਟੀ ਬਣਾਉਣ ਵਾਲੀ ਰੱਖ ਲਈ, ਜਿਸ ਨੂੰ 1000 ਰੁਪਈਆ ਜ਼ਿਆਦਾ ਦੇਣ ਲੱਗੀ। ਉਹ ਝਾੜੂ-ਪੋਚਾ ਤੇ ਕੱਪੜੇ ਵੀ ਧੋ ਜਾਂਦੀ। ਹੁਣ ਉਹ ਚੰਗਾ ਖਾਂਦੀ ਤੇ ਚੰਗਾ ਪਾਉਂਦੀ। ਦੂਜੇ ਪਾਸੇ ਨੂੰਹ-ਪੁੱਤ ਜਦੋਂ ਥੱਲੇ ਪਾਣੀ ਲੈਣ ਉੱਪਰ ਵਾਲੀ ਮੰਜ਼ਲ 'ਤੇ ਢੋਂਦੇ ਤਾਂ ਉਸ ਨੂੰ ਦੇਖ ਕੇ ਬਿਸ਼ਨੋ ਨੂੰ ਦੁੱਖ ਤਾਂ ਹੁੰਦਾ, ਪਰ ਉਹ ਆਪਣੇ ਕਾਲਜੇ 'ਤੇ ਪੱਥਰ ਰੱਖ ਕੇ ਕਹਿੰਦੀ ਕਿ ਇੱਥੇ ਗੰਦਾ ਨਾ ਕਰੋ, ਆਰਾਮ ਨਾਲ ਜਾਓ। ਆਪਣੀ ਮਾਂ ਦਾ ਇਹ ਬਦਲਿਆ ਰੂਪ ਵੇਖ ਕੇ ਦੋਨੋਂ ਨੂੰਹਾਂ-ਪੁੱਤ ਹੈਰਾਨ ਸਨ। ਹੈਰਾਨ ਤਾਂ ਛੋਟੀ ਨੂੰਹ ਵੀ ਸੀ, ਪਰ ਉਹ ਜਾਣਦੀ ਸੀ ਕਿ ਇੱਕ ਨਾ ਇੱਕ ਦਿਨ ਇਹ ਸਭ ਕੁਝ ਹੋਣਾ ਹੀ ਸੀ, ਕਿਉਂਕਿ ਹਰ ਇੱਕ ਚੀਜ਼ ਦੀ ਕੋਈ ਹੱਦ ਹੁੰਦੀ ਹੈ, ਪਰ ਇੱਥੇ ਤਾਂ ਸਾਰੀਆਂ ਹੱਦਾਂ ਹੀ ਪਾਰ ਹੋ ਚੁੱਕੀਆਂ ਸਨ। ਇੱਕ ਮਹੀਨੇ ਤੱਕ ਉੱਪਰ ਪਾਣੀ ਢੋਂਦੇ-ਢੋਂਦੇ ਸਭ ਦੀਆਂ ਅਕਲਾਂ ਟਿਕਾਣੇ ਆ ਗਈਆਂ। ਹੁਣ ਵੱਡੀ ਨੂੰਹ ਆ ਕੇ ਹਾਲ-ਚਾਲ ਪੁੱਛਦੀ, ਕਦੀ ਆ ਕੇ ਲੱਤਾਂ ਘੁੱਟਣ ਲੱਗ ਜਾਂਦੀ ਤੇ ਕਦੀ ਹੌਲੀ-ਹੌਲੀ ਹੁਣ ਸਭ ਲਾਈਨਾਂ 'ਤੇ ਆਉਣ ਲੱਗ ਪਏ। ਬਿਸ਼ਨੋ ਨੇ ਵੀ ਹੁਣ ਥੋੜ੍ਹਾ ਜਿਹਾ ਉਸ 'ਤੇ ਤਰਸ ਖਾ ਲਿਆ ਸੀ ਤੇ ਉਹਨਾਂ ਨੂੰ ਥੱਲੇ ਰਹਿਣ ਦੀ ਆਗਿਆ ਦੇ ਦਿੱਤੀ ਸੀ। ਉਸ ਦੇ ਸਾਰੇ ਬੱਚੇ ਅੱਗੇ-ਪਿੱਛੇ ਘੁੰਮਦੇ ਰਹਿੰਦੇ, ਸੇਵਾ ਵੀ ਬਹੁਤ ਕਰਦੇ। ਬਿਸ਼ਨੋ ਬਹੁਤ ਖੁਸ਼ ਸੀ। ਜਦੋਂ ਮਾਂ-ਪਿਓ ਦਾ ਵਤੀਰਾ ਬਦਲਿਆ ਤਾਂ ਬੱਚਿਆਂ ਨੂੰ ਵੀ ਅਕਲ ਆ ਗਈ। ਉਹ ਵੀ ਦਾਦੀ ਦੀ ਇੱਜ਼ਤ ਕਰਨ ਲੱਗੇ। ਤੇ ਇਹ ਸਭ ਬਿਸ਼ਨ ਕੌਰ ਲਈ ਕਾਫ਼ੀ ਸੀ। ਬਜ਼ੁਰਗ ਮਾਂ-ਪਿਓ ਨੂੰ ਹੋਰ ਕੀ ਚਾਹੀਦਾ ਹੈ? ਦੋ ਟਾਈਮ ਦੀਆਂ ਰੋਟੀਆਂ ਚੰਗੀ ਮਿਲ ਜਾਏ ਜਾਂ ਚਟਣੀ ਨਾਲ, ਪਰ ਜੇਕਰ ਬੱਚਿਆਂ ਦਾ ਪਿਆਰ ਹੋਵੇ ਤਾਂ ਉਸ ਨੂੰ ਵੀ ਖੁਸ਼ੀ-ਖੁਸ਼ੀ ਖਾ ਲੈਣਗੇ। ਉਹਨਾਂ ਨੂੰ ਕਿਸੇ ਚੀਜ਼ ਦਾ ਲਾਲਚ ਨਹੀਂ। ਹੁਣ ਬਿਨਾਂ ਪਿਆਰ ਅਤੇ ਇੱਜ਼ਤ ਤੋਂ ਕਿਸੇ ਨੂੰ ਵੀ ਇਹ ਨਹੀਂ ਭੁੱਲਣਾ ਚਾਹੀਦਾ
ਕਿ ਇੱਕ ਦਿਨ ਸਭ ਨੇ ਬਜ਼ੁਰਗ ਹੋਣਾ ਹੈ। ਆਪਣੇ ਮਾਂ-ਬਾਪ ਨਾਲ ਉਹੀ ਵਤੀਰਾ ਕਰੋ ਜੋ ਤੁਸੀਂ ਆਪਣੇ ਬੁਢਾਪੇ ਵਿੱਚ ਖੁਦ ਲਈ ਚਾਹੁੰਦੇ ਹੋ।